ਸਤਿ ਸ਼੍ਰੀ ਅਕਾਲ ਜੀ, ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। Rajvir ਹੋਰਾਂ ਦਾ ਲਗਾਤਾਰ ਇਲਾਜ ਚੱਲ ਰਿਹਾ ਹੈ, Yudhvir ਸਿੰਘ ਸਾਡੇ ਨਾਲ ਨੇ। ਇਹਨਾਂ ਲਈ ਵੀ ਦੁਆਵਾਂ ਨੇ ਕਿਸੇ ਸਮਾਂ ਕੰਮ ਕੀਤਾ ਸੀ ਔਰ ਅੱਜ ਉਹੀ ਯਾਦਵੀਰ ਦੇ ਨਾਲ ਹੋ ਰਿਹਾ ਕਿ Rajvir ਦੇ ਨਾਲ ਕਿ ਸਿੱਧੇ ਤੌਰ ਤੇ ਦੁਆਵਾਂ ਜਿਹੜੀਆਂ ਨੇ ਕੰਮ ਆ ਰਹੀਆਂ ਨੇ, ਸਿਹਤ ਦੇ ਵੀ ਸੁਧਾਰ ਹੋ ਰਿਹਾ। ਤੁਹਾਡੇ ਨਾਲ ਵੀ ਆਹੀ ਸਿਚੁਏਸ਼ਨ ਬਣੀ ਸੀ?
ਬਿਲਕੁਲ, ਇਸ ਤੋਂ ਵੀ ਭੈੜੀ ਸੀ ਮੇਰੇ ਖਿਆਲ 'ਚ। ਸੋ ਉਹੀ ਦੁਆਵਾਂ ਅੱਜ ਕੰਮ ਕੀਤੀਆਂ, ਮੈਂ ਤੁਹਾਡੇ ਸਾਹਮਣੇ ਇੰਟਰਵਿਊ ਕਰ ਰਿਹਾ, ਮਾਈਕ 'ਤੇ ਖੜ੍ਹਾ ਹਾਂ, ਕੈਮਰੇ ਨਾਲ ਕਰ ਰਿਹਾ ਬੰਦੇ।
ਹੂੰ ਜੀ, ਮਿਲ ਕੇ ਆਏ ਹੋ ਅੱਜ, ਪਰਿਵਾਰ ਨਾਲ ਗੱਲਬਾਤ ਹੋਈ ਹੈ ਜੀ?
ਪਰਿਵਾਰ ਨਾਲ ਹਜੇ ਹੋਣੀ ਹੈ ਜੀ।
ਅੱਛਾ, ਹਜੇ ਹੋਣੀ,
ਮਿਲ ਕੇ ਆਏ ਜੀ, ਹਾਂਜੀ ਮਿਲ ਕੇ ਆਏ।
ਹਾਂਜੀ, ਹਲੇ ਹੋਣੀ ਹੈ।
ਹਜੇ ਮਿਲਣਾ ਹੈ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਬਾਈ ਹੋਰਾਂ ਨੂੰ, Rajvir ਹੋਰਾਂ ਨੂੰ, ਪੰਜਾਬੀਅਤ ਨੂੰ, ਪੰਜਾਬ ਨੂੰ ਲਗਾਤਾਰ ਪ੍ਰਮੋਟ ਕਰਦੇ ਸੀ?
ਕੋਈ ਪੰਜਾਬ ਦਾ ਕੋਈ ਚਾਹੇ ਦੇਣਾ ਦੇ ਹੀ ਨਹੀਂ ਸਕਦਾ, ਕਿਉਂਕਿ ਪੰਜਾਬੀ ਆਪ ਕੌਮ ਨੇ ਹੀ ਇੰਨਾ ਕੁਛ ਕੀਤਾ ਵੀ ਜੇ ਕੋਈ ਕਵੇ ਮੈਂ ਇਹਨਾਂ ਲਈ ਕੁਛ ਕਰਦਾ ਤਾਂ ਮੁਸ਼ਕਿਲ ਹੈ।
ਹੂੰ ਹੂੰ
ਮੇਰੇ ਵਰਗਾ ਇਕੱਲਾ ਬੰਦਾ, ਮਧਰੇ ਕੱਦ ਦਾ ਬੰਦਾ ਕਵੇ ਵੀ ਮੈਂ ਕੁਛ ਕਰ ਦਿੰਦਾ, ਬਿਲਕੁਲ ਨਹੀਂ, ਕਿਉਂਕਿ ਫਾਦਰ ਸਾਹਿਬ ਨੇ ਇੰਨਾ ਕੀਤਾ ਵੀ ਉਹਨਾਂ ਦਾ ਵੀ ਕੋਈ ਦੇਣਾ ਦੇ ਨਹੀਂ ਸਕਦਾ।
Rajvir ਵੀਰੇ ਲਈ ਅਰਦਾਸ ਕਰਦੇ ਹਾਂ ਉਹ ਠੀਕ ਹੋ ਜਾਣ ਜਲਦੀ।
ਹੂੰ
ਗਾਇਕੀ ਦੀ ਜਿਹੜੀ ਕਲਾਕਾਰੀ ਦੀ ਸ਼ੁਰੂਆਤ ਆ ਜਿਹੜੀ, ਉਹ ਉਹਨਾਂ ਨੇ ਕਰਵਾਈ।
ਹੂੰ
ਉਹਨਾਂ ਤੋਂ ਬਾਅਦ ਪਤਾ ਹੀ ਨਹੀਂ ਹਜ਼ਾਰਾਂ ਕਲਾਕਾਰ ਪੈਦਾ ਹੋ ਗਿਆ।
ਹੂੰ
ਸੋ ਮੇਰੇ ਮੁਤਾਬਕ ਤਾਂ ਉਹਨਾਂ ਨੂੰ ਦੇ ਦੇ ਹੀ, ਬਾਕੀ ਕੁਛ ਕਹਿ ਨਹੀਂ ਸਕਦੇ ਜੀ ਹੋਰ।
ਤੁਸੀਂ ਕਿਹਾ ਕਿ ਤੁਹਾਡੀ ਹਾਲਾਤ ਇਸ ਤੋਂ ਵੀ ਮਾੜੇ ਸੀ।
ਮੇਰੇ ਹਾਲਾਤ ਕੀ ਮਾੜੇ ਸੀ ਕੀ ਨਹੀਂ, ਇਹ ਸੋਚਿਆ ਵੀ ਨਹੀਂ ਜਾ ਸਕਦਾ।
ਹੂੰ ਹੂੰ
ਮੈਨੂੰ ਖੁਦ ਨੂੰ ਆਪ ਨੂੰ ਨਹੀਂ ਪਤਾ ਮੈਂ ਕਿੱਥੋਂ ਆਇਆ, ਕਿਵੇਂ ਆਇਆ।
ਹੂੰ ਹੂੰ
ਸੋ ਮੈਂ ਤਾਂ ਇਹ ਕਹੂੰਗਾ ਮੈਨੂੰ ਪਰਮਾਤਮਾ ਨੇ ਤੁਹਾਡੇ ਸਾਹਮਣੇ ਖੜ੍ਹਾ, ਉਹ ਕੱਲ੍ਹ ਵੀ ਖੜ੍ਹਾ ਕੀਤਾ ਸੀ ਐਂ।
ਹੂੰ
ਸੋ ਇਹੀ ਗੱਲ ਹੈ ਜੀ, ਹੋਰ ਕੀ।
ਬਾਈ, ਤੁਸੀਂ ਵੀ ਦੱਸ ਰਹੇ ਸੀ ਕਿ
ਜੀ ਬਾਈ ਜੀ ਹੁਣੀ ਜੀ ਇਹੀ ਗੱਲ ਆ ਕਿ ਬਾਈ ਹੁਣੀ ਵੀ ਲੋਕਾਂ ਦੀਆਂ, ਆਪਣੇ ਸਾਰੇ ਭੈਣ ਭਰਾਵਾਂ ਦੀਆਂ ਦੁਆਵਾਂ ਨਾਲ ਆਪਣੇ ਵਿੱਚ ਖੜ੍ਹੇ ਆ ਅੱਜ, ਹੈ ਨਾ। ਕਿ ਅਤੇ ਸੇਮ Rajvir ਬਾਈ ਲਈ ਵੀ ਉੱਥੇ ਜਾ ਕੇ ਪਤਾ ਲੱਗਦਾ ਕਿ ਕਿੰਨੇ ਲੋਕ, ਤੁਸੀਂ ਵੀ ਸਾਰਿਆਂ ਨੂੰ ਦੇਖ ਕੇ ਪਤਾ ਲੱਗਦਾ ਸੀ, ਸੋਸ਼ਲ ਮੀਡੀਆ 'ਤੇ ਕੱਲ੍ਹ ਦੇ ਦੇਖ ਰਹੇ ਹਾਂ, ਹੈ ਨਾ। ਤੁਸੀਂ ਸਾਰੇ ਵੀ ਇੰਨਾ ਚੰਗਾ ਰੋਲ ਨਿਭਾ ਰਹੇ ਹੋ ਇੱਥੇ। ਵੈਸੇ ਤਾਂ ਲੋੜ ਨਾ ਪਵੇ ਇੱਦਾਂ ਸਾਨੂੰ ਆਉਣ ਜਾਣ ਦੀ, ਪਰ ਬੜਾ ਚੰਗਾ ਲੱਗਦਾ ਕਿ ਯਾਰ ਦੁੱਖ ਦੇ ਵਿੱਚ ਆਪਾਂ ਸਾਰੇ ਇਕੱਠੇ ਹੋਏ ਹੋਏ ਹਾਂ। ਜਦੋਂ ਵੀਰੇ ਸਾਰੇ ਇਕੱਠੇ ਹੋ ਕੇ ਅਸੀਂ ਅਰਦਾਸ ਕਰਦੇ ਹਾਂ ਤਾਂ ਅਰਦਾਸਾਂ ਅਤੇ ਦੁਆਵਾਂ ਕੰਮ ਬਿਲਕੁਲ ਕਰਦੀਆਂ ਨੇ। Rajvir ਬਾਈ ਹੁਣੀ ਜਲਦੀ ਠੀਕ ਹੋ ਕੇ ਆਪਣੇ ਸਾਰਿਆਂ ਦੇ ਵਿੱਚ ਹੋਣਗੇ ਜੀ।
ਬਿਲਕੁਲ ਅਰਦਾਸਾਂ ਕੰਮ ਕਰਦੀਆਂ ਨੇ।
ਬਿਲਕੁਲ।
ਅਰਦਾਸ ਹੀ ਕੰਮ ਕਰਦੀ, ਬੰਦਾ ਬਹੁਤ ਜ਼ੋਰ ਲਾਉਂਦਾ, ਪਰ ਜਿੱਥੇ ਅਰਦਾਸ ਨੇ ਕੰਮ ਕਰਨਾ ਉੱਥੇ ਤਾਂ ਹੋਰ ਕੋਈ ਕੰਮ ਕਰਦਾ।
ਅੱਜ ਕਹਿੰਦੇ ਅਰਦਾਸਾਂ ਹੀ ਹੈ ਜੇ ਸਾਹ ਚੱਲ ਰਹੇ ਨੇ ਔਰ ਰਿਕਵਰ ਹੋ ਰਹੇ ਨੇ ਹੌਲੀ ਹੌਲੀ।
ਮੈਂ ਖੜ੍ਹਾ ਜੀ ਤੁਹਾਡੇ ਸਾਹਮਣੇ, ਅਰਦਾਸਾਂ ਨੇ ਕੰਮ ਕੀਤਾ। ਹਾਂ
ਬਿਲਕੁਲ, ਦੇਖੋ ਵੱਡੀ ਗੱਲ ਆਖੀ ਹੈ ਇਹਨਾਂ ਨੇ। Manak, Yudhvir Manak ਜਿਹੜੇ ਹੁਣੇ ਹਸਪੀਟਲ ਤੋਂ ਆਏ ਨੇ, ਕਹਿੰਦੇ ਮੇਰੀ ਵੀ ਸਿਚੁਏਸ਼ਨ ਕੁਛ ਇਸੇ ਤਰ੍ਹਾਂ ਦੀ ਸੀ, ਇਸ ਤੋਂ ਵੀ ਮਾੜੀ ਸਿਚੁਏਸ਼ਨ ਸੀ, ਲੇਕਿਨ ਲੋਕਾਂ ਨੇ ਮੇਰੇ ਲਈ ਦੁਆਵਾਂ ਕੀਤੀਆਂ ਔਰ ਅੱਜ ਮੈਂ ਖੜਾ ਹੋ ਕੇ ਤੁਹਾਡੇ ਸਾਹਮਣੇ ਇੰਟਰਵਿਊ ਦੇ ਰਿਹਾ। ਕਹਿੰਦੇ Rajvir ਬਾਈ ਹੋਰਾਂ ਲਈ ਵੀ ਲੋਕ ਇਸੇ ਤਰ੍ਹਾਂ ਅਰਦਾਸਾਂ ਕਰ ਰਹੇ ਨੇ ਔਰ ਛੇਤੀ ਉਹ ਵੀ ਰਿਕਵਰ ਹੋ ਕੇ ਲੋਕਾਂ ਦੇ ਵਿੱਚ ਵਿਚਾਲੇ ਵਿਚਰਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਅਮਨਦੀਪ ਦੇ ਨਾਲ ਵਿਨੀਤ ਕਪੂਰ, ਦੈਨਿਕ ਸਵੇਰਾ ਟੀਵੀ, ਮੋਹਾਲੀ। ਸਤਿ ਸ਼੍ਰੀ ਅਕਾਲ ਜੀ, ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। Rajvir ਹੋਰਾਂ ਦਾ ਲਗਾਤਾਰ ਇਲਾਜ ਚੱਲ ਰਿਹਾ ਹੈ, Yudhvir ਸਿੰਘ ਸਾਡੇ ਨਾਲ ਨੇ।
ਹਾਂਜੀ,
ਇਹਨਾਂ ਲਈ ਵੀ ਦੁਆਵਾਂ ਨੇ ਕਿਸੇ ਸਮਾਂ ਕੰਮ ਕੀਤਾ ਸੀ ਔਰ ਅੱਜ ਉਹੀ ਯਾਦਵੀਰ ਦੇ ਨਾਲ ਹੋ ਰਿਹਾ ਕਿ Rajvir ਦੇ ਨਾਲ ਕਿ ਸਿੱਧੇ ਤੌਰ ਤੇ ਦੁਆਵਾਂ ਜਿਹੜੀਆਂ ਨੇ ਕੰਮ ਆ ਰਹੀਆਂ ਨੇ, ਸਿਹਤ ਦੇ ਵੀ ਸੁਧਾਰ ਹੋ ਰਿਹਾ। ਤੁਹਾਡੇ ਨਾਲ ਵੀ ਆਹੀ ਸਿਚੁਏਸ਼ਨ ਬਣੀ ਸੀ?
ਬਿਲਕੁਲ, ਇਸ ਤੋਂ ਵੀ ਭੈੜੀ ਸੀ ਮੇਰੇ ਖਿਆਲ 'ਚ।
ਹੂੰ
ਸੋ ਉਹੀ ਦੁਆਵਾਂ ਅੱਜ ਕੰਮ ਕੀਤੀਆਂ, ਮੈਂ ਤੁਹਾਡੇ ਸਾਹਮਣੇ ਇੰਟਰਵਿਊ ਕਰ ਰਿਹਾ, ਮਾਈਕ 'ਤੇ ਖੜ੍ਹਾ ਹਾਂ, ਕੈਮਰੇ ਨਾਲ ਕਰ ਰਿਹਾ ਬੰਦੇ।
ਹੂੰ ਜੀ, ਮਿਲ ਕੇ ਆਏ ਹੋ ਅੱਜ, ਪਰਿਵਾਰ ਨਾਲ ਗੱਲਬਾਤ ਹੋਈ ਹੈ ਜੀ?
ਪਰਿਵਾਰ ਨਾਲ ਹਜੇ ਹੋਣੀ ਹੈ ਜੀ।
ਅੱਛਾ, ਹਜੇ ਹੋਣੀ,
ਮਿਲ ਕੇ ਆਏ ਜੀ, ਹਾਂਜੀ ਮਿਲ ਕੇ ਆਏ।
ਹਾਂਜੀ, ਹਲੇ ਹੋਣੀ ਹੈ।
ਹਜੇ ਮਿਲਣਾ ਹੈ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਬਾਈ ਹੋਰਾਂ ਨੂੰ, Rajvir ਹੋਰਾਂ ਨੂੰ, ਪੰਜਾਬੀਅਤ ਨੂੰ, ਪੰਜਾਬ ਨੂੰ ਲਗਾਤਾਰ ਪ੍ਰਮੋਟ ਕਰਦੇ ਸੀ?
ਕੋਈ ਪੰਜਾਬ ਦਾ ਕੋਈ ਚਾਹੇ ਦੇਣਾ ਦੇ ਹੀ ਨਹੀਂ ਸਕਦਾ, ਕਿਉਂਕਿ ਪੰਜਾਬੀ ਆਪ ਕੌਮ ਨੇ ਇੰਨਾ ਕੁਛ ਕੀਤਾ ਵੀ ਜੇ ਕੋਈ ਕਵੇ ਮੈਂ ਇਹਨਾਂ ਲਈ ਕੁਛ ਕਰਦਾ ਤਾਂ ਮੁਸ਼ਕਿਲ ਹੈ।
ਹੂੰ ਹੂੰ
ਮੇਰੇ ਵਰਗਾ ਇਕੱਲਾ ਬੰਦਾ, ਮਧਰੇ ਘਰ ਦਾ ਬੰਦਾ ਕਵੇ ਵੀ ਮੈਂ ਕੁਛ ਕਰ ਦਿੰਦਾ, ਬਿਲਕੁਲ ਨਹੀਂ, ਕਿਉਂਕਿ ਫਾਦਰ ਸਾਹਿਬ ਨੇ ਇੰਨਾ ਕੀਤਾ ਵੀ ਉਹਨਾਂ ਦਾ ਵੀ ਕੋਈ ਦੇਣਾ ਦੇ ਨਹੀਂ ਸਕਦਾ।
Rajvir ਵੀਰੇ ਲਈ ਅਰਦਾਸ ਕਰਦੇ ਹਾਂ ਠੀਕ ਹੋ ਜਾਣ ਜਲਦੀ।
ਹੂੰ
ਗਾਇਕੀ ਦੀ ਜਿਹੜੀ ਕਲਾਕਾਰੀ ਦੀ ਸ਼ੁਰੂਆਤ ਆ ਜਿਹੜੀ, ਉਹ ਉਹਨਾਂ ਨੇ ਕਰਵਾਈ।
ਹੂੰ
ਉਹਨਾਂ ਤੋਂ ਬਾਅਦ ਪਤਾ ਹੀ ਨਹੀਂ ਹਜ਼ਾਰਾਂ ਕਲਾਕਾਰ ਪੈਦਾ ਹੋ ਗਿਆ।
ਹੂੰ
ਸੋ ਮੇਰੇ ਮੁਤਾਬਕ ਤਾਂ ਉਹਨਾਂ ਨੂੰ ਦੇ ਦੇ ਹੀ, ਬਾਕੀ ਕੁਛ ਕਹਿ ਨਹੀਂ ਸਕਦੇ ਜੀ ਹੋਰ।
ਤੁਸੀਂ ਕਿਹਾ ਕਿ ਤੁਹਾਡੀ ਹਾਲਾਤ ਇਸ ਤੋਂ ਵੀ ਮਾੜੇ ਸੀ।
ਮੇਰੇ ਹਾਲਾਤ ਕੀ ਮਾੜੇ ਸੀ ਕੀ ਨਹੀਂ, ਇਹ ਸੋਚਿਆ ਵੀ ਨਹੀਂ ਜਾ ਸਕਦਾ।
ਹੂੰ ਹੂੰ
ਮੈਨੂੰ ਖੁਦ ਨੂੰ ਆਪ ਨੂੰ ਨਹੀਂ ਪਤਾ ਮੈਂ ਕਿੱਥੋਂ ਆਇਆ, ਕਿਵੇਂ ਆਇਆ।
ਹੂੰ ਹੂੰ
ਸੋ ਮੈਂ ਤਾਂ ਇਹ ਕਹੂੰਗਾ ਮੈਨੂੰ ਪਰਮਾਤਮਾ ਨੇ ਤੁਹਾਡੇ ਸਾਹਮਣੇ ਖੜ੍ਹਾ, ਉਹ ਕੱਲ੍ਹ ਵੀ ਖੜ੍ਹਾ ਕੀਤਾ ਸੀ ਐਂ।
ਹੂੰ
ਸੋ ਇਹੀ ਗੱਲ ਹੈ ਜੀ, ਹੋਰ ਕੀ।
ਬਾਈ, ਤੁਸੀਂ ਵੀ ਦੱਸ ਰਹੇ ਸੀ ਕਿ
ਜੀ ਬਾਈ ਜੀ ਹੁਣੀ ਜੀ ਇਹੀ ਗੱਲ ਆ ਕਿ ਬਾਈ ਹੁਣੀ ਵੀ ਲੋਕਾਂ ਦੀਆਂ ਆਪਣੇ ਸਾਰੇ ਭੈਣ ਭਰਾਵਾਂ ਦੀਆਂ ਦੁਆਵਾਂ ਨਾਲ ਆਪਣੇ ਵਿੱਚ ਖੜ੍ਹੇ ਆ ਅੱਜ, ਹੈ ਨਾ। ਕਿ ਅਤੇ ਸੇਮ Rajvir ਬਾਈ ਲਈ ਵੀ ਉੱਥੇ ਜਾ ਕੇ ਪਤਾ ਲੱਗਦਾ ਕਿ ਕਿੰਨੇ ਲੋਕ, ਤੁਸੀਂ ਵੀ ਸਾਰਿਆਂ ਨੂੰ ਦੇਖ ਕੇ ਪਤਾ ਲੱਗਦਾ ਸੀ ਸੋਸ਼ਲ ਮੀਡੀਆ 'ਤੇ ਕੱਲ੍ਹ ਦੇ ਦੇਖ ਰਹੇ ਹਾਂ, ਹੈ ਨਾ, ਤੁਸੀਂ ਸਾਰੇ ਵੀ ਇੰਨਾ ਚੰਗਾ ਰੋਲ ਨਿਭਾ ਰਹੇ ਹੋ ਇੱਥੇ।
ਹੂੰ ਹੂੰ
ਵੈਸੇ ਤਾਂ ਲੋੜ ਨਾ ਪਵੇ ਇੱਦਾਂ ਸਾਨੂੰ ਆਉਣ ਜਾਣ ਦੀ, ਪਰ ਬੜਾ ਚੰਗਾ ਲੱਗਦਾ ਕਿ ਯਾਰ ਦੁੱਖ ਦੇ ਵਿੱਚ ਆਪਾਂ ਸਾਰੇ ਇਕੱਠੇ ਹੋਏ ਹੋਏ ਹਾਂ। ਜਦੋਂ ਵੀਰੇ ਸਾਰੇ ਇਕੱਠੇ ਹੋ ਕੇ ਅਸੀਂ ਅਰਦਾਸ ਕਰਦੇ ਹਾਂ ਤਾਂ ਅਰਦਾਸਾਂ ਅਤੇ ਦੁਆਵਾਂ ਕੰਮ ਬਿਲਕੁਲ ਕਰਦੀਆਂ ਨੇ। Rajvir ਬਾਈ ਹੁਣੀ ਜਲਦੀ ਠੀਕ ਹੋ ਕੇ ਆਪਣੇ ਸਾਰਿਆਂ ਦੇ ਵਿੱਚ ਹੋਣਗੇ ਜੀ।
ਬਿਲਕੁਲ, ਅਰਦਾਸਾਂ ਕੰਮ ਕਰਦੀਆਂ ਨੇ।
ਬਿਲਕੁਲ।
ਅਰਦਾਸ ਹੀ ਕੰਮ ਕਰਦੀ, ਬੰਦਾ ਬਹੁਤ ਜ਼ੋਰ ਲਾਉਂਦਾ, ਪਰ ਜਿੱਥੇ ਅਰਦਾਸ ਨੇ ਕੰਮ ਕਰਨਾ ਉੱਥੇ ਤਾਂ ਹੋਰ ਕੋਈ ਕੰਮ ਕਰਦਾ।
ਅੱਜ ਕਹਿੰਦੇ ਅਰਦਾਸਾਂ ਹੀ ਹੈ ਜੇ ਸਾਹ ਚੱਲ ਰਹੇ ਨੇ ਔਰ ਰਿਕਵਰ ਹੋ ਰਹੇ ਨੇ ਹੌਲੀ ਹੌਲੀ।
ਮੈਂ ਖੜ੍ਹਾ ਜੀ ਤੁਹਾਡੇ ਸਾਹਮਣੇ, ਅਰਦਾਸਾਂ ਨੇ ਕੰਮ ਕੀਤਾ।
ਬਿਲਕੁਲ, ਦੇਖੋ ਵੱਡੀ ਗੱਲ ਆਖੀ ਹੈ ਇਹਨਾਂ ਨੇ, ਮਾਣਕ, Yudhvir Manak ਜਿਹੜੇ ਹੁਣੇ ਹਸਪੀਟਲ ਤੋਂ ਆਏ ਨੇ, ਕਹਿੰਦੇ ਮੇਰੀ ਵੀ ਸਿਚੁਏਸ਼ਨ ਕੁਝ ਇਸੇ ਤਰ੍ਹਾਂ ਦੀ ਸੀ, ਇਸ ਤੋਂ ਵੀ ਮਾੜੀ ਸਿਚੁਏਸ਼ਨ ਸੀ, ਲੇਕਿਨ ਲੋਕਾਂ ਨੇ ਮੇਰੇ ਲਈ ਦੁਆਵਾਂ ਕੀਤੀਆਂ ਔਰ ਅੱਜ ਮੈਂ ਖੜਾ ਹੋ ਕੇ ਤੁਹਾਡੇ ਸਾਹਮਣੇ ਇੰਟਰਵਿਊ ਦੇ ਰਿਹਾ। ਕਹਿੰਦੇ Rajvir ਬਾਈ ਹੋਰਾਂ ਲਈ ਵੀ ਲੋਕ ਇਸੇ ਤਰ੍ਹਾਂ ਅਰਦਾਸਾਂ ਕਰ ਰਹੇ ਨੇ ਔਰ ਛੇਤੀ ਉਹ ਵੀ ਰਿਕਵਰ ਹੋ ਕੇ ਲੋਕਾਂ ਦੇ ਵਿੱਚ ਵਿਚਾਲੇ ਵਿਚਰਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਅਮਨਦੀਪ ਦੇ ਨਾਲ ਵਿਨੀਤ ਕਪੂਰ, ਦੈਨਿਕ ਸਵੇਰਾ ਟੀਵੀ, ਮੋਹਾਲੀ।